ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਚਾਰ ਪੰਜ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਇਹਨਾਂ 'ਚੋਂ ਇੱਕ ਬੂਰਾ ਮਾਲੀ ਬਾਈ ਦਾ ਸੇਲ ਆ। ਬਾਈ ਦੇ ਦੱਸਣ ਮੁਤਾਬਕ ਦੋ ਸਾਲ ਤੇ ਤਿੰਨ ਮਹੀਨੇ ਉਮਰ ਆ। ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ ਸਤਾਰਾਂ ਅਠਾਰਾਂ ਕਿਲੋ ਦਾ। ਇਹਦੀ ਵੀ ਮਾਂ ਵੀ ਬਾਈ ਕਹਿੰਦਾ ਆਪਣੇ ਘਰੇ ਹੀ ਹੁੰਦੀ ਸੀ, ਪਿਛਲੇ ਸੂਏ ਸੇਲ ਕਰਤੀ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਉਹਦੇ ਥੱਲੋਂ ਆਪਣਾ ਚੋਇਆ ਵਾ ਜੀ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਚੰਗੇ ਕੱਦ ਕਾਠ ਦਾ ਤੇ ਹੈਵੀ ਬਾਡੀ weight ਦਾ। ਸੋਹਣੀ ਫੇਸ ਕੁਆਲਿਟੀ ਆ, ਸੋਹਣਾ ਕੁੰਡਾ ਸਿੰਗ, ਨੇੜੇ ਤੋਂ ਚੈੱਕ ਕਰ ਲਓ। ਬਾਕੀ ਬਰੀਕ ਚਮੜੀ ਦਾ, ਚੰਗੇ ਮਿਲਕ ਰਿਕਾਰਡ ਦਾ ਜੀ। ਮੁੱਲ ਬਾਈ ਇਹਦਾ ਚਾਲੀ ਹਜ਼ਾਰ ਰੁਪਈਆ ਕਰਦੇ ਆ। ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਕੀ ਬਾਈ ਦੇ ਸ਼ੌਂਕ ਦੇ ਤੌਰ ਤੇ ਕੱਟਾ ਪਾਲਿਆ ਵਾ, ਕੋਈ ਵਪਾਰ ਦਾ ਕੰਮ ਨਹੀਂ, ਪੂਰਾ ਬਾਈ ਦਾ ਸ਼ੌਂਕ ਨਾਲ ਰੱਖਿਆ ਵਾ। ਹੈਵੀ ਬਾਡੀ weight ਦਾ ਤੇ ਸੋਹਣੀ ਫੇਸ ਕੁਆਲਿਟੀ ਦਾ ਜੀ।